ਬਾਈ ਆ ਦੇਖ ਲੈ ਯਾਰ, ਥੱਲੇ ਲਾ ਉਹਨੂੰ।
ਜਿਹੜੀ ਵੀ ਹੈਗੀ ਆਪਾਂ ਡਿਟੇਲਸ ਸਾਰੀਆਂ ਤੁਹਾਨੂੰ ਦੱਸਾਂਗੇ। ਉਹ ਰੋਡ ਤੇ ਤਾਂ ਕੁਝ ਡਿਸਾਈਡ ਨਹੀਂ ਹੋਣਾ ਨਾ। ਜਿਹੜੀਆਂ ਵੀ ਡਿਟੇਲਸ ਨੇ, ਸੀਨੀਅਰ ਅਫਸਰ ਸਾਰੀ ਗੱਲ ਤੁਹਾਨੂੰ ਦੱਸ ਦੇਣਗੇ। ਤੁਸੀਂ ਇੱਥੇ ਅ, ਸੜਕ ਦੇ ਉੱਤੇ ਤਮਾਸ਼ਾ ਨਾ ਬਣਾਓ, ਕੋਈ ਐਕਸੀਡੈਂਟ ਹੋਏਗਾ ਇੱਥੇ, ਪਲੀਜ਼।
ਚੱਕ ਲਿਆ ਵੀਰੇ, ਉਹ ਸਿਰਫ ਉਹਨੂੰ ਕਹਿੰਦੇ ਸੀ ਵੀ ਉਹਨੂੰ ਛੱਡ ਦਿਓ ਬਾਈ, ਸਾਡਾ ਕੋਈ ਗੈਂਗਸਟਰ ਨਾਲ ਕੋਈ ਲੈਣਾ ਦੇਣਾ ਨਹੀਂ ਬਾਈ, ਸਿੱਧੀ ਗੱਲ ਤੈਨੂੰ ਤੈਨੂੰ ਦੱਸੀਏ, ਠੀਕ ਹੈ। ਸਾਡੇ ਨੂੰ ਜਿਹਨੂੰ ਮਰਜ਼ੀ ਮਾਰਨ, ਉਹ ਤਾਂ ਮੇਰਾ ਭਰਾ ਸੀ ਯਾਰ, ਪਾਣੀ ਲਾਉਂਦਾ ਸੀ ਕਣਕ ਨੂੰ ਬ- ਬਈ ਐਂ ਡਰ ਆ ਸਾਨੂੰ ਵੀ ਕੋਈ ਗੱਲਬਾਤ ਨਾ ਹੋ ਜੇ, ਹਾਂ ਵੀ ਕੋਈ ਹਨਾ ਵੀ ਕੋਈ ਗੱਲ ਨਾ ਹੋ ਜੇ, ਪਰਚਾ ਪੈ ਜੂ ਫਰੀਦ ਉਹਦਾ ਵਾਹਣਾ।
ਉਹਦਾ ਕੋਈ ਤਾਲੁਕਾਤ ਹੈਗਾ ਸੀ ਕਾਲੇ ਨਾਲ?
ਨਹੀਂ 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 ਵੀਰੇ, ਤਾਂ ਸਾਇਸ ਤਾਂ ਕਾਲੇ ਨੂੰ ਜਾਣਦੇ ਵੀ ਨਹੀਂ ਬਈ ਯਾਰ।
ਉਹਨੂੰ ਕਿਉਂ ਲੈ ਕੇ ਫਿਰ?
ਖੇਤ ਦੇ ਵਿੱਚ ਕੀ ਕਰ ਰਹੇ ਸੀ?
ਬਾਈ ਹੁਣ ਉਹ ਸਾਡੇ ਪਾਣੀ ਲਾ ਰਿਹਾ ਸੀ ਯਾਰ, ਹੁਣ ਵੀ ਮੋਟਰਾਂ ਚੱਲੀ ਜਾਂਦੀਆਂ, ਜਾ ਕੇ ਦੇਖ ਲਓ। ਤਿੰਨ ਕੁ ਵਜੇ ਦੀ ਗੱਲ ਹੋਊ ਬਾਈ।
ਪੁਲਿਸ ਮਤਲਬ ਜਦੋਂ ਪਹਿਲਾਂ ਕੀ ਦੇਖਿਆ ਤੁਸੀਂ? ਉੱਥੇ ਹੀ ਸੀ ਮੌਕੇ ਤੇ ਤੁਸੀਂ?
ਅਸੀਂ ਥੋੜਾ ਦੋ ਤਿੰਨ ਚਾਰ ਕਿੱਲੇ ਇੱਧਰ ਸੀ ਜੀ, ਆ ਘਾਹ ਕੱਟਦੇ ਸੀ ਉੱਥੇ?
ਉੱਥੇ ਕੀ ਹੋਇਆ ਸੀ?
ਬਸ ਇੱਥੋਂ ਗੱਡੀ ਮੁੜੀ ਆ ਬਾਈ ਸੜਕ ਤੋਂ ਬਹੁਤ ਤੇਜ਼ ਜ਼ਿਆਦੀ, ਸਵਿਫਟ ਗੱਡੀ ਸੀ ਇਹ, ਧਨੌਲਿਆਂ ਕੰਨੀ ਆ ਰਹੀ ਸੀ, ਸੰਗਰੂਰ ਜਾ ਰਹੀ ਸੀ ਉਹ ਗੱਡੀ। ਇੱਕੋ ਦਮ ਉਹ ਪਈ ਤੋਂ ਆਪਣੀ ਪਈ ਨੂੰ ਮੁੜ ਗਈ ਜਿੱਥੇ ਅਸੀਂ ਛਾਂਗਦੇ ਸੀ, ਠੀਕ ਹੈ। ਜਦੋਂ ਪਈ ਤੋਂ ਮੁੜ ਗਈ ਗੱਡੀ, ਉਸ ਤੋਂ ਬਾਅਦ ਹੀ, ਠੀਕ ਹੈ, ਪੰਜ ਪੰਜ ਸੱਤ ਮਿੰਟਾਂ ਬਾਅਦ ਹੀ ਮਗਰੀ ਪੁਲਿਸ ਦੀਆਂ ਗੱਡੀਆਂ ਹੀ ਗੱਡੀਆਂ ਬਈ, ਘੱਟੋ ਘੱਟ ਪੰਦਰਾਂ ਵੀਹ ਗੱਡੀਆਂ ਹੋਣਗੀਆਂ, ਠੀਕ ਹੈ ਜੀ, ਮਗਰੀ ਲੋਕੇਸ਼ਨ ਜਾਂ ਮਗਰ ਲੱਗੇ ਹੋਣਗੇ ਜੀ।
ਦੀ ਆਵਾਜ਼ ਸੁਣੀ ਤੁਸੀਂ ਉੱਥੇ ਉਸ ਤੋਂ ਬਾਅਦ?
ਹਾਂ ਜੀ ਹਾਂ।
ਕਿੱਥੇ ਉਹ ਫਰਾਰ ਹੋ ਗਏ ਸੀ? ਕਿੰਨੇ ਬੰਦੇ ਸੀ ਵਿੱਚ?
ਸਾਨੂੰ ਨਹੀਂ ਜੀ ਪਤਾ ਉਹ ਫਰਾਰ ਹੋ ਗਏ ਕੀ ਹੋ ਗਏ। ਅਸੀਂ ਤਾਂ ਜਦੋਂ ਫਾਇਰਿੰਗ ਹੋਈ ਆ, ਅਸੀਂ ਆਪਦਾ ਸੜਕ ਤੇ ਆ ਗਏ ਜੀ ਉੱਥੋਂ ਤੁਰ ਕੇ, ਠੀਕ ਹੈ ਜੀ। ਸਾਨੂੰ ਨਾ ਉੱਥੇ ਜਾਣ ਦਿੱਤਾ, ਨਾ ਹਜੇ ਤੱਕ ਜਾਣ ਦੇ ਰਹੇ ਨੇ। ਅਸੀਂ ਤਾਂ ਐ ਮੰਗ ਮੰਗ ਕਰਦੇ ਆ ਵੀਰੇ ਵੀ ਸਾਡਾ ਭਰਾ ਸੀ ਯਾਰ ਨਾਲ, ਉਹ ਉਹ ਉਹਨਾਂ ਕੋਈ ਕਸੂਰ ਨਹੀਂ ਯਾਰ। ਗੋਗਾ ਵੀਰੇ ਯਾਰ ਉਹਦਾ ਨਾਮ, ਠੀਕ ਹੈ, ਉਹਦਾ ਕੋਈ ਕਸੂਰ ਨਹੀਂ ਯਾਰ।
ਮਨਜਿੰਦਰ ਸਿੰਘ ਆ ਪੂਰਾ।
ਹਾਂ ਤੇ।